ਅਸੀਂ ਜਿਹੜੀ ਪਿਛਲੇ ਦਿਨੀ 27 ਨਵੰਬਰ ਨੂੰ ਸਾਡੇ ਇੱਕ ਸਾਥੀ ਤਹਿਸੀਲਦਾਰ ਸਾਹਿਬ ਤਪਾ ਸੁਖਚਰਨ ਸਿੰਘ ਚੰਨੀ, ਉਹਨਾਂ ਦੀ ਜਿਹੜੀ ਅਨਲਾਫੁਲੀ ਬਿਨਾਂ ਕਿਸੇ ਗੱਲ ਦੇ ਅਰੈਸਟ ਕੀਤਾ ਗਿਆ ਉਹਨਾਂ ਨੂੰ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਉਸ ਵਿਜੀਲੈਂਸ ਡਿਪਾਰਟਮੈਂਟ ਦੀ ਕਾਰਵਾਈ ਦੇ ਖਿਲਾਫ ਕੱਲ ਮੰਤਰੀ ਸਾਹਿਬ ਨੂੰ ਮਿਲਣਾ, ਉਹਦੇ ਤਹਿਤ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਨੂੰ ਉਸ ਕੇਸ ਦੇ ਵਿੱਚ ਜਸਟਿਸ ਮਿਲੇ ਔਰ ਜਿਹੜੇ ਗਲਤ ਲੋਕ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅਗਲਾ ਸਟੈਪ ਕੀ ਹੋਏਗਾ ਸਰ, ਜੇ ਕੱਲ ਮੰਤਰੀ ਸਾਹਿਬ ਕੋਲ ਗੱਲ ਨਾ ਬਣੀ ਤਾਂ?
ਸਾਨੂੰ 100% ਸ਼ੋਰ ਹੈ ਗੱਲ ਬਣੇਗੀ ਜੀ, ਅਸੀਂ ਸੱਚੇ ਹਾਂ ਜੀ। ਮੰਤਰੀ ਸਾਹਿਬ ਵੀ ਸਾਡੇ ਬਹੁਤ ਸਤਿਕਾਰਯੋਗ ਨੇ, ਬੜੇ ਉਹ ਫੇਅਰ ਨੇ, ਮੁੱਖ ਮੰਤਰੀ ਸਾਹਿਬ ਵੀ ਔਰ ਸਾਡੇ FCR ਸਾਹਿਬ ਵੀ। ਸਾਨੂੰ ਉਹਨਾਂ ਤੋਂ ਪੂਰੀ ਉਮੀਦ ਆ ਕਿ ਜਸਟਿਸ ਸਾਨੂੰ ਮਿਲੇਗਾ। ਜੇਕਰ ਇਹਦੇ ਵਿੱਚ ਕੋਈ ਸਾਨੂੰ ਲੱਗਦਾ ਕਿ ਨੈਗੇਟਿਵ ਚੀਜ਼ ਆ ਤੇ ਫਿਰ ਅਸੀਂ ਅਗਲੇ ਕਮਿੰਗ ਬੁੱਧਵਾਰ ਤੋਂ ਅਸੀਂ ਜਿਹੜਾ ਉਹ ਕੰਮ ਛੱਡਾਂਗੇ ਆਪਣਾ।
ਤੇ ਰਜਿਸਟਰੀਆਂ ਬੰਦ ਰਹਿਣਗੀਆਂ ਫਿਰ ਬੁੱਧਵਾਰ ਤੋਂ?
ਬਿਲਕੁਲ ਬੰਦ ਰਹਿਣਗੀਆਂ ਜੀ।
ਤੇ ਜਿਹੜਾ ਚੋਣ ਜਾਬਤਾ ਲੱਗਿਆ, ਇਲੈਕਸ਼ਨ ਦਾ ਕੰਮ?
ਇਲੈਕਸ਼ਨ ਦਾ ਕੰਮ ਅਸੀਂ ਕਰਾਂਗੇ ਜੀ।
ਤੇ ਜਿਹੜੀ ਆਮ ਜਨਤਾ ਪ੍ਰਭਾਵਿਤ ਹੁੰਦੀ, ਪਿੱਛੇ ਵੀ 2 ਦਿਨ ਤੁਸੀਂ ਬੰਦ ਰੱਖੀਆਂ ਸੀ ਤੇ ਆਮ ਜਨਤਾ ਬੜੀ ਪਰੇਸ਼ਾਨ ਜੀ ਹੋ ਜਾਂਦੀ ਹੈ।
ਸਾਡੀ ਕੋਈ ਮਨਸ਼ਾ ਨਹੀਂ ਜੀ ਇਹੋ ਜਿਹਾ ਕੁਝ ਕਰਨ ਦੀ ਕਿ ਜਨਤਾ ਸਾਡੇ ਕਰਕੇ ਪ੍ਰਭਾਵਿਤ ਹੋਵੇ ਔਰ ਪਰੇਸ਼ਾਨ ਹੋਵੇ, ਪਰ ਉਹ ਕਹਿੰਦੇ ਨਾ ਕਿ ਜਦੋਂ ਤੁਹਾਨੂੰ ਆਪਣੀ ਹੋਂਦ ਤੇ ਆਪਣਾ ਜਿਹੜਾ ਫੇਅਰਨੈਸ ਆ ਉਹਨੂੰ ਹੀ ਜਦੋਂ ਟਾਰਗੇਟ ਕੋਈ ਬੰਦਾ ਕਰ ਦਿੰਦਾ ਤੇ ਫਿਰ ਕੁਛ ਨਾ ਕੁਛ ਸਾਨੂੰ ਵੀ ਕਰਨਾ ਪੈਂਦਾ।
ਠੀਕ।